ਹੈਗੀਆਂ।
ਹੂੰ
ਮੈਡਮ, ਮੇਰੀ ਬੇਟੀ ਨੂੰ ਇਦਾਂ ਹੋ ਗਿਆ ਵੀ ਪੰਦਰਾਂ, ਮਤਲਬ ਕਿ ਹਫਤਾ ਪਹਿਲਾਂ ਹੀ ਜਾਣੀ ਦੀ ਜਦੋਂ ਮੈਂਸੀ ਜਾਣੇ ਹੁੰਦੇ ਆ, ਇੱਕ ਹਫਤਾ ਪਹਿਲਾਂ ਉਹਨਾਂ ਨੂੰ ਲਕੋਰੀਆ ਸ਼ੁਰੂ ਹੋ ਜਾਂਦਾ ਵਾ।
ਹੂੰ
ਲਕੋਰੀਆ ਕੀ ਇੰਨਾ ਕੁ ਜ਼ਿਆਦਾ ਹੁੰਦਾ ਵੀ ਇਚਿੰਗ, ਮਤਲਬ ਖਾਰਸ਼ ਇੰਨੀ ਕੁ ਜ਼ਿਆਦਾ ਹੁੰਦੀ ਆ ਵੀ ਉਹ ਬੱਚੀਆਂ ਕਹਿੰਦੀਆਂ, ਮੰਮਾ ਵੀ ਮਤਲਬ ਸਾਨੂੰ ਤਾਂ ਮਤਲਬ ਚਾਹੇ ਵੱਢ ਦੋ, ਮਤਲਬ ਆਪਣੇ ਅੰਡਰ ਪਾਰਟਸ ਇੰਨਾ ਪ੍ਰੋਬਲਮ ਹੁੰਦੀ ਹੈ, ਇੰਨੀ ਪ੍ਰੋਬਲਮ ਕ੍ਰੀਏਟ ਹੁੰਦੀ ਹੈ, ਬੱਚੀਆਂ ਤੋਂ ਵੀ ਬਰਦਾਸ਼ਤ ਨਹੀਂ ਹੁੰਦਾ ਹੈਗਾ ਕਿ ਉਹ ਗਰਮ ਪਾਣੀ ਨਾਲ ਧੋਈਏ, ਕਿ ਉਹਨੂੰ ਕਿੱਦਾਂ ਕਰੀਏ, ਕਿੱਦਾਂ ਵਾਸ਼ ਕਰੀਏ ਅਸੀਂ। ਤੇ ਆਪਣੀ ਮੈਡੀਸਨ ਨਾਲ ਖਾ ਕੇ ਆਪਣੀ ਉਹ ਵੀ ਲਕੋਰੀਆ ਵੀ ਆਪਾਂ ਦਸ ਦਿਨ ਦੇ ਵਿੱਚ ਹੀ ਕਿਉਰ ਕਰਦੇ ਆ, ਪਰ ਆ ਉਸ ਦੀ ਜੜ ਖਤਮ ਕਰਨ ਨੂੰ ਆਪਾਂ ਨੂੰ ਦੋ ਮਹੀਨੇ ਲੱਗ ਜਾਂਦੇ ਨੇ, ਪਰ ਤੁਸੀਂ ਦਸ ਦਿਨ ਦੇ ਵਿੱਚ ਪੂਰੀ ਰਿਲੀਫ, ਫਰਕ ਫਰਕ ਕੀ ਤੁਹਾਨੂੰ ਇੱਕ ਹਫ਼ਤੇ ਦੇ ਵਿੱਚ, ਇੱਕ ਖੁਰਾਕ ਦੇ ਵਿੱਚ ਤੁਹਾਨੂੰ ਫਰਕ ਨਜ਼ਰ ਆਏਗਾ।
ਹੂੰ ਫਰਕ ਨਜ਼ਰ ਆ ਜਾਏਗਾ।
ਤਾਂ ਪਿਛਲੀ ਵਾਰੀ ਟੌਪਿਕ ਤੇ ਆਪਾਂ ਬੋਲੇ ਸੀਗੇ ਵੀ ਇਹ ਜਨਾਨਾ ਕਮਜ਼ੋਰੀ, ਜਿੰਨੀਆਂ ਕੁ ਮੈਨੂੰ ਡੇਲੀ ਕਾਲਾਂ ਆਉਂਦੀਆਂ ਨੇ, ਮੈਂ ਕਹਿੰਦੀ ਆ ਮੈਂ ਹੈਰਾਨ ਹੁੰਨੀ ਆ ਇਸ ਗੱਲ ਤੇ ਵੀ ਇੰਨੀ ਜ਼ਿਆਦਾ ਸਮੱਸਿਆ ਇਹ ਵਧੀ ਹੋਈ ਆ ਵੀ ਇੰਨੀ ਕੁ ਜ਼ਿਆਦਾ ਕਾਲਾਂ ਆਉਂਦੀਆਂ ਨੇ।
ਜੀ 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 ਜੀ। ਹੂੰ
ਮੈਡਮ ਜੀ, ਹਰੇਕ ਹਸਬੈਂਡ ਕਹਿੰਦੇ, ਮੈਡਮ ਜੀ ਦੇਖੋ ਤੁਸੀਂ ਸਾਡੇ ਸਿਸਟਰ ਵਰਗੇ ਹੋ, ਪਰ ਮੇਰੀ ਵਾਈਫ ਨੂੰ ਠੀਕ ਕਰੋ, ਉਹਨਾਂ ਦਾ ਡਿਜ਼ਾਇਰ ਹੀ ਖਤਮ ਹੋ ਚੁੱਕੀ ਹੈ। ਮੈਂ ਕਹਿੰਦੀ ਹਾਂ ਹੈਰਾਨ ਅੱਜ ਕੱਲ੍ਹ ਇੰਨਾ ਜਾਣੀ ਦੀ ਲੇਡੀਜ਼ ਦੇ ਵਿੱਚ ਇਹ ਆਮ ਹੋ ਚੁੱਕੀ ਹੈ ਇਹ ਗੱਲ ਵੀ ਅੱਗੇ ਕਹਿੰਦੇ ਸੀ, ਇੱਕ ਮੈਨੂੰ ਇੱਕ ਏਦਾਂ ਨਾ ਉਹ ਆਇਆ ਕਮੈਂਟ ਆਇਆ, ਲੈ ਜੀ ਪਹਿਲਾਂ ਤਾਂ ਪਰਿਵਾਰ ਚਲਾਉਂਦੀ, ਉਹ ਮੂੰਹ ਬੰਦ ਕਰਕੇ ਪਰਿਵਾਰ ਚਲਾਉਂਦੀਆਂ ਸੀ ਚਲਾਉਂਦੀਆਂ ਸੀ ਪਰ ਹੁਣ ਦੇ ਸਮੇਂ ਦੇ ਵਿੱਚ ਜੇ ਆਪਾਂ ਨੂੰ ਪਰਮਾਤਮਾ ਨੇ ਇਹ ਗ੍ਰਸਤ ਜੀਵਨ ਬਖਸ਼ਿਆ ਵਾ ਤਾਂ ਉਸ ਨੂੰ ਮੰਨਣਾ ਵੀ ਜ਼ਰੂਰੀ ਆ।
ਹੂੰ
ਜ਼ਰੂਰੀ ਨਹੀਂ ਹੈ ਇਸ ਚੀਜ਼ ਨੂੰ ਵੀ ਆਪਾਂ ਗਲਤ ਪਾਸੇ ਹੀ ਲੈ ਕੇ ਜਾਣਾ ਵਾ, ਉਸ ਨੂੰ ਸਹੀ ਵੀ ਸਮਝੋ। ਜ਼ਰੂਰੀ ਨਹੀਂ ਹੁੰਦਾ ਹੈਗਾ ਵੀ ਇਸ ਚੀਜ਼ ਨੂੰ ਆਪਾਂ ਇਸ ਤਰੀਕੇ ਨਾਲ ਹੀ ਲੈਣਾ ਵਾ, ਵੀ ਤੁਸੀਂ ਇਹ ਗਲਤ ਨਜ਼ਰੀਏ ਨਾਲ ਹੀ ਲੈਣਾ।
ਹੂੰ
ਬਹੁਤ ਜੈਂਟਸ ਮੇਰੇ ਭਰਾ ਜਿਹੜੇ ਹੈਗੇ ਇਸ ਚੀਜ਼ ਨੂੰ ਸਮਝਦੇ ਨੇ, ਜਿਨ੍ਹਾਂ ਨੂੰ ਇਸ ਚੀਜ਼ ਨਾਲ ਜੂਝ ਰਹੇ ਨੇ, ਮੈਂ ਕਹਿੰਦੀ ਆ ਵੀ ਉਹਨਾਂ ਦੀਆਂ ਵਾਈਫਸ ਨੂੰ ਲੈ ਕੇ ਉਹ ਚਿੰਤਤ ਨੇ ਵਿਚਾਰੀਆਂ। ਵਾਈਫ ਵੀ ਕਈ ਮਤਲਬ ਕਿ ਮੈਨੂੰ ਕਾਲ ਕਰਦੀਆਂ, ਕਈ ਹਸਬੈਂਡ ਤੋਂ ਮਤਲਬ ਕਿ ਡਰ ਕੇ ਕਾਲ ਕਰਦੀਆਂ ਨੇ, ਜੀ ਪਲੀਜ਼ ਮਤਲਬ ਕਿ ਮੈਡਮ ਮੇਰੇ ਹਸਬੈਂਡ ਨੂੰ ਨਾ ਦੱਸਿਓ ਜਾਂ ਮੈਨੂੰ ਇਦਾਂ ਮੈਨੂੰ ਮੈਡੀਸਨ। ਕਈ ਇਦਾਂ ਦੇ ਹੈਗੇ ਵੀ ਆ ਜਿਹੜੇ ਸਮਝਦਾਰ ਨੇ, ਦਵਾਈ ਦਵਾਉਂਦੇ ਆ, ਔਰ ਵਾਈਫ ਵੀ ਵਿਚਾਰੀਆਂ ਜਿਹੜੀਆਂ ਲੇਡੀਜ਼ ਇੰਨੀਆਂ ਕੁ ਘਿਰੀਆਂ ਹੋਈਆਂ।
ਹੂੰ
ਮੈਂ ਹੁਣ ਵੀ ਕਹਿੰਦੀ ਆ ਠੀਕ ਆ, ਤੁਸੀਂ ਡਰੋ ਨਾ, ਅੱਗੇ ਆਓ, ਤੁਸੀਂ ਮੈਡੀਸਨ ਇਸ ਚੀਜ਼ ਦੀ ਲਓ। ਬਾਕੀ ਤੁਹਾਨੂੰ ਵਾਈਟ ਡਿਸਚਾਰਜ ਦੀ ਜਿਹੜੀ ਪ੍ਰੋਬਲਮ ਆ, ਇਸ ਚੀਜ਼ ਨੂੰ ਕਲੀਅਰ ਕਰਨ ਲਈ ਆਪਣੇ ਕੋਲੇ ਸਿਰਫ ਦਸ ਦਿਨ ਦੇ ਉਪਚਾਰ ਦੇ ਨਾਲ, ਆਪਣੀ ਮੈਡੀਸਨ ਦੇ ਨਾਲ ਤੁਸੀਂ ਠੀਕ ਹੋ ਸਕਦੇ ਹੋ, ਤਾਂ ਮੈਡੀਸਨ ਲਓ। ਬਾਕੀ ਦੂਸਰੀ ਗੱਲ, ਆਪਣੀਆਂ ਬੇਟੀਆਂ ਨੂੰ ਵੀ ਇਹੋ ਹੁਣ ਜੇ ਤੁਸੀਂ ਇਸ ਚੀਜ਼ ਨੂੰ ਕਵਰ ਕਰ ਲਓਗੇ, ਜਿੱਦਾਂ ਪੀਸੀਓਡੀ ਜਾਂ ਪੀਸੀਓਐਸ ਦੇ ਵਿੱਚ ਆਪਾਂ ਕਹਿੰਦੇ ਆ ਵੀ ਲਕੋਰੀਆ ਵਾ, ਜੇ ਤੁਸੀਂ ਇਸ ਚੀਜ਼ ਨੂੰ ਪਹਿਲਾਂ ਹੀ ਡਾਇਗਨੋਸ ਕਰਾ ਕੇ ਮੈਡੀਸਨ ਲੈ ਲਓਗੇ ਤਾਂ ਚੰਗੇ ਰਹੋਗੇ।
ਹੂੰ
ਨਹੀਂ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਨਹੀਂ ਦੇ ਚਾਹੁੰਦੇ ਸੋਚ ਸਕਦੀ ਹੈਗੀ, ਮੈਨੂੰ ਨਹੀਂ ਲੱਗਦਾ ਹੈਗਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਬੱਚਿਆਂ ਦੀ ਪ੍ਰੋਬਲਮ ਨਹੀਂ ਆਊਗੀ, ਕਿਉਂਕਿ ਹੁਣ ਹੀ ਆ ਰਹੀ ਹੈ ਪ੍ਰੋਬਲਮ, ਹੁਣ ਹੀ ਬੱਚਿਆਂ ਦੇ ਵਿੱਚ। ਅੱਗੇ ਅਠਾਈ ਸਾਲ ਦੇ ਵਿੱਚ ਮੈਨੂੰ ਦੱਸੋ ਪਹਿਲਾਂ ਕਿੰਨਾਂ ਨੂੰ ਪ੍ਰੋਬਲਮ ਹੁੰਦੀ ਸੀਗੀ ਵੀ ਬੱਚਾ ਨਹੀਂ ਕਨਸੀਵ ਕਰ ਹੋ ਰਿਹਾ ਸੀਗਾ।
ਹੂੰ
ਅੱਗੇ ਤਾਂ ਕਿੰਨੀ ਜਲਦੀ ਬੇਬੀ ਕਨਸੀਵ ਹੋ ਜਾਂਦਾ ਸੀ, ਹੁਣ ਕਿਉਂ ਨਹੀਂ ਹੋ ਰਿਹਾ ਹੈਗਾ? ਤੀਹ ਤੀਹ ਸਾਲ ਦੀ ਉਮਰ, ਬੱਤੀ ਬੱਤੀ ਸਾਲ ਦੀ ਹੋ ਗਈ, ਮੇਰੇ ਕੋਲੇ ਡੇਲੀ ਕਾਲਸ ਆਉਂਦੀਆਂ ਨੇ ਜੀ ਬੱਤੀ ਸਾਲ ਦੀ ਉਮਰ ਹੋ ਗਈ ਜੀ, ਮੈਨੂੰ ਬੱਚਾ ਨਹੀਂ ਕਨਸੀਵ ਹੋ ਰਿਹਾ, ਕਿਉਂ ਨਹੀਂ ਹੋ ਰਿਹਾ ਹੈਗਾ?
ਮੈਨੂੰ ਇੱਕ ਗੱਲ ਵੀ ਚੇਤਾ ਆਈ ਸੀ ਕਿ ਅ, ਪਹਿਲਾਂ ਵੱਡੇ ਬਜ਼ੁਰਗ ਕਹਿੰਦੇ ਕਿ ਜਦੋਂ ਪ੍ਰੈਗਨੈਂਸੀ ਹੁੰਦੀ ਨਾ ਤਾਂ ਔਰਤਾਂ ਕੰਮ ਕਰਦੀਆਂ ਹੁੰਦੀਆਂ ਸੀਗੀਆਂ, ਹੁਣ ਅੱਜ ਕੱਲ੍ਹ ਕਹਿੰਦੇ ਕਿ ਨਹੀਂ ਜੇ ਮਤਲਬ ਪ੍ਰੈਗਨੈਂਸੀ ਹੈ ਤਾਂ ਤੂੰ ਆਰਾਮ ਕਰ।
ਬਿਲਕੁਲ ਕਰਦੀਆਂ ਸੀ।
ਇਹਦਾ ਵੀ ਫਰਕ?
ਨਹੀਂ, bed rest, bed rest, bed rest ਦੱਸ ਦਿੰਦੇ ਆ।
ਹੂੰ, bed rest, ਜੀ ਜੀ।
ਬੈੱਡ ਰੈਸਟ ਕਰਕੇ ਉਹਦੇ ਨਾਲ ਕੀ ਹੋਣਾ ਵਾ, ਉਹਦੇ ਨਾਲ ਤੁਹਾਡਾ ਹੋਣਾ ਆਪਰੇਟ, ਕੁਛ ਵੀ ਨਹੀਂ, ਉਹਦੇ ਨਾਲ ਤੁਹਾਡਾ ਆਪਰੇਟ ਹੀ ਹੋਣਾ, ਸਜੇਰੀਅਨ ਹੀ ਹੋਣਾ ਵਾ।
ਹੂੰ ਹੂੰ
ਉਹਨੂੰ ਪਤਾ ਉਹਨਾਂ ਨੂੰ ਵੀ ਜੇ ਅਸੀਂ ਬੈੱਡ ਰੈਸਟ ਦੱਸਾਂਗੇ ਤਾਂ ਤਾਂ ਹੀ ਸਜੇਰੀਅਨ ਹੋਊਗਾ। ਜੇ ਉਹ ਘਰ ਦੇ ਕੰਮ ਕਰਨਗੀਆਂ ਤਾਂ ਉਹਦੇ ਨਾਲ ਉਹਨਾਂ ਦੀ ਬਾਡੀ ਫਿੱਟ ਰਹੂਗੀ, ਆਪਣੇ ਆਪ ਹੀ ਸਾਰਾ ਕੁਝ ਠੀਕ ਰਹੂਗਾ।
ਸਿਜੇਰੀਅਨ ਬੈਟਰ ਹੁੰਦਾ ਜਾਂ ਫਿਰ ਨਾਰਮਲ ਡਿਲੀਵਰੀ?
ਨਾਰਮਲ ਡਿਲੀਵਰੀ ਹੋਣੀ ਹੈ ਜੀ। ਤੁਸੀਂ ਆਪ ਦੇਖੋ, ਇੱਕ ਆਪਣੀ ਬਾਡੀ ਨਾਰਮਲ ਬਾਡੀ ਆ, ਆਪਾਂ ਇੱਕ ਚੀਜ਼ ਨੂੰ ਆਪਾਂ ਇੱਥੇ ਕੱਟ ਮਾਰਤਾ, ਉਹ ਚੀਜ਼ ਉਦਾਂ ਸੇਮ ਤਾਂ ਨਹੀਂ ਰਹਿ ਸਕਦੀ, ਉਹ ਕੱਟ ਤਾਂ ਆ ਗਿਆ ਨਾ।
ਹੂੰ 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 ਡੈਫੀਨਿਟਲੀ।
ਕਿੱਥੇ ਆਪਣੇ ਹੱਥ ਨੇ ਏਦਾਂ ਏਦਾਂ ਕੰਮ ਕਰਨਾ, ਇੱਥੋਂ ਆਪਾਂ ਕੱਟ ਦਈਏ, ਉਹ ਹੱਥ ਆਪਣਾ ਉਹੋ ਜਿਹਾ ਰਹਿ ਜਾਊਗਾ?
ਹੂੰ ਹੂੰ ਹੂੰ
ਆਪਣੀ ਬਾਡੀ ਆ ਇਹ ਮੇਨ ਆਪਣਾ, ਜਦੋਂ ਪਾਰਟ ਹੀ ਅੰਦਰੋਂ ਕੱਟਿਆ ਗਿਆ ਤਾਂ ਫਿਰ ਉਹ ਉੱਥੋਂ ਦੀ ਕਿੱਦਾਂ ਦੀ ਰਹਿ ਜੂ? ਕਿੱਥੇ ਆਪਣੀ ਨੈਚੁਰਲ। ਪਹਿਲਾਂ ਕੀ ਹੁੰਦਾ ਸੀਗਾ ਘਰਾਂ ਦੇ ਵਿੱਚ ਇੱਕ, ਅੱਗੇ ਸਜੇਰੀਅਨ ਤਾਂ ਤੁਸੀਂ ਗੱਲ ਹੀ ਬਹੁਤ ਦੂਰ ਦੀ ਆ, ਅੱਗੇ ਕੀ ਹੁੰਦਾ ਸੀ, ਘਰੇ ਦਾਈ ਦਾਈਆਂ ਦਾਈਆਂ ਹੀ ਦਾਈਆਂ ਹੀ ਹੁੰਦੀਆਂ ਸੀਗੀਆਂ ਸਾਡੇ ਟਾਈਮ 'ਚ।
ਦਾ- ਦਾਈਆਂ ਦਾਈਆਂ ਹੁੰਦੀਆਂ ਜੀ ਜੀ। ਹੂੰ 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 ਹੂੰ
ਮੈਂ ਆਪਦੇ ਟਾਈਮ 'ਚ ਦੇਖਿਆ ਹੋਇਆ ਵਾ ਵੀ ਮੇਰੇ ਭਾਬੀ ਜੀ ਸੀਗੇ, ਘਰੇ ਆਮ ਹੀ ਦਾਈ, ਮਤਲਬ ਕਿ ਪ੍ਰੈਗਨੈਂਸੀ ਹੋਣੀ ਤਾਂ ਮਤਲਬ ਦੋ ਲੇਡੀਜ਼ ਇਕੱਠੀਆਂ ਹੋ ਕੇ ਹੀ ਬੱਚੇ ਨੂੰ ਜਨਮ ਦਵਾ ਦਿੰਦੀਆਂ ਸੀ।
ਜੀ ਜੀ ਜੀ।
ਬੱਚਿਆਂ ਨੂੰ ਕੀ ਕਰਦੇ ਅੱਜ ਕੱਲ੍ਹ, ਜੇ ਮਾੜਾ ਜਿਹਾ ਦਰਦ ਹੋਇਆ ਤਾਂ ਲਿਆਓ ਜੀ ਟੈਬਲੇਟ ਲਿਆ ਕੇ ਦੇ ਦਿਓ, ਜਦ ਕਿ ਇਹ ਚੀਜ਼ਾਂ ਨਹੀਂ ਕਰਨੀ ਚਾਹੀਦੀਆਂ। ਮੈਂਸਿਸ ਦੇ ਵਿੱਚ ਤਾਂ ਬਿਲਕੁਲ ਹੀ ਨਹੀਂ ਕਰਨੀਆਂ ਚਾਹੀਦੀਆਂ ਜੇ ਤੁਹਾਨੂੰ ਮੈਂਸਿਸ ਆ ਰਹੀ ਆ। ਦੂਸਰੀ ਗੱਲ, ਮੈਂਸਿਸ ਤੁਹਾਡੇ ਰੈਗੂਲਰ ਨਹੀਂ ਹੈਗੇ ਤਾਂ ਤੁਸੀਂ ਕੀ ਕਰੋ, ਤੁਸੀਂ ਮੈਂ ਸਾਡੀ ਮੈਡੀਸਨ ਤਾਂ ਖਾਣੀ ਖਾਣੀ ਹੈਗੀ, ਉਹਦੇ ਨਾਲ ਮੈਂਸਿਸ ਜਦੋਂ ਰੈਗੂਲਰ ਨਹੀਂ ਹੁੰਦੇ ਹੈਗੇ, ਉਹਨਾਂ ਦੇ ਰਸੌਲੀਆਂ ਬਣ ਜਾਂਦੀਆਂ ਨੇ।
ਹੂੰ ਹੂੰ
ਆਹ ਸਾਡੀ ਮੈਡੀਸਨ ਆ, ਸਿਰਫ ਤੁਸੀਂ ਟੂ ਮੰਥ ਖਾਣੀ ਆ। ਜਿੱਡੇ ਮਰਜ਼ੀ ਜਿੱਡੇ ਮਰਜ਼ੀ ਤੁਹਾਡੇ ਰਸੌਲੀਆਂ ਹੋਣ, ਜਿੱਡੀਆਂ ਮਰਜ਼ੀ ਤੁਹਾਡੇ ਬੇਨਾਈਨ ਗੰਢਾਂ ਹੋਣ ਜਾਂ ਕੁਝ ਵੀ ਹੋਣ, ਤੁਸੀਂ ਇਹ ਟੈਬਲੇਟ ਇਹ ਖਾਣੀ ਆ।
ਹੂੰ
ਟੈਬਲੇਟ ਸਿਰਫ ਇੱਕ ਟਾਈਮ ਦੋ ਟੈਬਲੇਟ ਲੈਣੀਆਂ ਨੇ ਔਰ ਟੂ ਮੰਥ ਖਾਣੀਆਂ ਨੇ।
ਜੀ।
ਤੁਹਾਡੇ ਜਿੱਡੇ ਮਰਜ਼ੀ ਫਾਈਬਰਾਇਡ ਹੋਣ, ਸਿਸਟ ਹੋਣ, ਜੋ ਮਰਜ਼ੀ ਹੋਵੇ, ਤੁਹਾਡੇ ਟੂ ਮੰਥ ਦੇ ਵਿੱਚ ਆਪਾਂ ਕਲੀਅਰ ਕਰਾਂਗੇ। ਬਾਕੀ ਮੈਂਸਿਸ ਰੈਗੂਲਰ ਕਰਨ ਲਈ ਆਪਣੀ ਆਪਣੇ ਆਪਣੇ ਆਪ ਨੂੰ ਡਾਇਗਨੋਸ ਕਰਾਓ। ਮੈਂ ਲੇਡੀਜ਼ ਨੂੰ ਵੀ ਕਹਿੰਦੀ ਹਾਂ, ਮੇਰੀਆਂ ਮਾਤਾਵਾਂ, ਭੈਣਾਂ, ਬੱਚੀਆਂ ਨੂੰ, ਸਾਰਿਆਂ ਨੂੰ ਇਹੀ ਕਹਿੰਦੀ ਹਾਂ ਵੀ ਇੱਕ ਵਾਰ ਡਾਇਗਨੋਸ ਜ਼ਰੂਰ ਕਰਵਾਓ। ਬਾਕੀ
ਤੁਸੀਂ ਜਿਵੇਂ ਪਹਿਲਾਂ ਡਿਜ਼ਾਇਰ ਦੀ ਗੱਲ ਕੀਤੀ ਸੀ ਕਿ ਆਪਣੇ ਪਾਰਟਨਰ ਦੇ ਪ੍ਰਤੀ ਡਿਜ਼ਾਇਰ ਘੱਟ ਹੁੰਦੀ ਹੈ ਔਰਤਾਂ ਦੀ, ਘੱਟ ਜਾਂਦੀ ਹੈ, ਇਹ ਵੀ ਬਿਮਾਰੀ ਹੈ ਜੀ?
ਹਾਂਜੀ, ਬਿਲਕੁਲ ਜੀ, ਹੈਗੀ ਹੈ ਜੀ। ਅੱਜ ਕੱਲ੍ਹ ਪਤਾ ਕੀ ਆ, ਉਹ ਕਹਿੰਦੇ ਆ ਜੀ ਪਤਾ ਨਹੀਂ ਕਿਉਂ ਵੀ ਮਤਲਬ ਮੈਨੂੰ ਹੁਣ ਲੇਡੀਜ਼ ਦੇ ਡੇਲੀ ਸੇਮ ਕੁਐਸਚਨਿੰਗ ਆ, ਕੋਈ ਫਰਕ ਨਹੀਂ।
ਹੂੰ ਹੂੰ
ਜਿੰਨੀਆਂ ਵੀ ਲੇਡੀਜ਼ ਦੀ ਮੈਨੂੰ ਕਾਲ ਆਉਂਦੀ ਆ ਤੀਹ ਤੋਂ ਅਬਵ, ਪੈਂਤੀ ਹੋ ਗਈ, ਚਾਲੀ ਹੋ ਗਈ, ਉਹ ਹਾਂਜੀ ਹਾਂਜੀ ਪੈਂਤੀ ਚਾਲੀ ਸਾਲ ਦੀਆਂ, ਉਹ ਮੈਨੂੰ ਪਤਾ ਕੀ ਕਹਿੰਦੀਆਂ, ਮੈਡਮ ਜੀ ਮਤਲਬ ਮੈਂ ਤੁਹਾਨੂੰ ਸੱਚ ਦੱਸਾਂ, ਮਤਲਬ ਕਿ ਮੈਨੂੰ ਸ਼ਰਮ ਵੀ ਆ ਰਹੀ ਹੈ।
ਹੂੰ ਅੱਛਾ, ਤੀਹ ਪੈਂਤੀ ਸਾਲ, ਪੈਂਤੀ ਚਾਲੀ ਸਾਲ ਦੇ ਕੋਲ। ਹੂੰ ਹੂੰ ਹੂੰ
ਦੇਖੋ, ਇੱਕ ਲੇਡੀ ਨੂੰ ਲੇਡੀ ਨਾਲ ਗੱਲ ਕਰਨ 'ਚ ਸ਼ਰਮ ਆ ਰਹੀ ਹੈ, ਉਹ ਆਪਣੇ ਹਸਬੈਂਡ ਨੂੰ ਕਿੱਥੋਂ ਦੱਸੂਗੀ? ਨਹੀਂ ਦੱਸ ਸਕਦੀ ਹੈਗੀ, ਕਿਉਂਕਿ ਇਸ ਚੀਜ਼ ਨੂੰ ਆਪਣੇ ਸਮਾਜ ਦੇ ਵਿੱਚ ਟੈਬੂ ਮੰਨਿਆ ਜਾਂਦਾ ਵਾ।
ਐਗਜ਼ੈਕਟਲੀ। ਹੂੰ
ਤੇ ਇਹ ਕੀ ਹੁੰਦਾ ਵਾ, ਉਹ ਵਿਚਾਰੀਆਂ ਕਹਿਣਗੀਆਂ ਮੈਡਮ ਜੀ ਮੈਨੂੰ ਇਦਾਂ ਪ੍ਰੋਬਲਮ ਆ ਰਹੀ ਹੈ ਵੀ ਮਤਲਬ ਕਿ ਮੇਰੇ ਹਸਬੈਂਡ ਜਦੋਂ ਮੇਰੇ ਕੋਲ ਆਉਂਦੇ ਆ ਜਾਂ ਮੈਨੂੰ ਟੱਚ ਕਰਦੇ ਆ ਜਾਂ ਮੈਨੂੰ ਕੁਝ ਵੀ ਬੁਲਾਉਂਦੇ ਆ, ਵੈਸੇ ਮੇਰੇ ਹਸਬੈਂਡ ਨੇ, ਮੇਰਾ ਪਿਆਰ ਬਹੁਤ ਆ ਉਹਨਾਂ ਲਈ, ਪਰ ਇਹ ਚੀਜ਼ ਵੀ ਜ਼ਿੰਦਗੀ ਦੇ ਵਿੱਚ ਜ਼ਰੂਰੀ ਆ, ਆਪਣਾ ਗ੍ਰਹਿਸਥ ਜੀਵਨ ਆ ਜਿਹੜਾ ਜ਼ਰੂਰੀ ਆ, ਪਰ ਇਹਨਾਂ ਨੂੰ ਅਸੀਂ ਕੀ ਕਰੀਏ ਵੀ ਹੁਣ ਅਸੀਂ ਆਪਦੇ ਆਪ ਨੂੰ ਕਿੱਦਾਂ ਮੇਨਟੇਨ ਰੱਖੀਏ ਵੀ ਅਸੀਂ ਤਾਂ ਇਸ ਚੀਜ਼ ਤੋਂ ਦੁਖੀ ਆ, ਵੀ ਸਾਨੂੰ ਵੀ ਇਹ ਹੋਣਾ ਚਾਹੀਦਾ ਵੀ ਮੇਰੇ ਹਸਬੈਂਡ ਵੀ ਮੇਰੇ ਤੋਂ ਸੈਟੀਸਫਾਈ ਹੋਣ।
ਹੂੰ ਹੂੰ
ਪਰ ਉਹ ਕੀ ਹੁੰਦਾ ਵਾ, ਉਹਨਾਂ ਨੂੰ ਵਾਈਟ ਡਿਸਚਾਰਜ ਦੀ ਪ੍ਰੋਬਲਮ ਹੁੰਦੀ ਹੈ। ਵਾਈਟ ਡਿਸਚਾਰਜ ਦੀ ਪ੍ਰੋਬਲਮ ਹੁੰਦੀ ਹੈ ਤਾਂ ਉਹਨਾਂ ਦੇ ਅੰਦਰੋਂ ਵੀਕਨੈਸ ਹੋ ਜਾਂਦੀ ਹੈ। ਵੀਕਨੈਸ ਹੁੰਦੀ ਹੈ ਤਾਂ ਹੱਥ ਪੈਰ ਦਰਦ ਤੇ ਪੂਰੀ ਬਾਡੀ 'ਚ ਦਰਦ, ਫੇਸ ਤੇ ਛਾਈਆਂ ਹੋ ਗਈਆਂ। ਫੇਸ ਤੇ ਛਾਈਆਂ ਹੋਣ ਦੀਆਂ ਮਤਲਬ ਤੁਹਾਡੀ ਬਾਡੀ ਦੇ ਵਿੱਚ ਪੂਰੀ ਵੀਕਨੈਸ, ਮਤਲਬ ਉਹਨੂੰ ਆਪਣੇ ਆਪ ਹੀ ਨਹੀਂ ਮਨ ਕਰਨਾ ਹੈਗਾ, ਆਪਣੇ ਆਪ ਨਹੀਂ ਆਪਣੇ ਪਾਰਟਨਰ ਨੂੰ ਬੁਲਾਉਣ ਨੂੰ ਜੀ ਕਰਨਾ, ਮਤਲਬ ਖੁਦ ਉਹਨਾਂ ਨੂੰ ਮਨ ਹੀ ਨਹੀਂ ਕਰਨਾ ਹੈਗਾ, ਜਿੰਨਾ ਮਰਜ਼ੀ ਕਹਿ ਲੈਣ।
ਅਡਾਪਟ ਕਰਨ ਦਾ ਮਤਲਬ ਖੁਦ ਖੁਦ ਨਹੀਂ ਹੁੰਦਾ। ਹੂੰ
ਲਕੋਰੀਆ ਦੀ ਪ੍ਰੋਬਲਮ ਇੱਕ ਐਸੀ ਪ੍ਰੋਬਲਮ ਆ, ਲੇਡੀਜ਼ ਉਹ ਕਹਿੰਦੀ ਚਲੋ ਕੋਈ ਗੱਲ ਨਹੀਂ ਜੀ, ਨਾਰਮਲ ਆ। ਜਿਹੜੀਆਂ ਨੂੰ ਪਤਾ, ਜਿਨ੍ਹਾਂ ਨੂੰ ਕ੍ਰਿਟੀਕਲ ਆ, ਹਰ ਟਾਈਮ ਹੀ ਉਹਦੇ ਵਿੱਚ ਹੀ ਨਿਗਾਹ ਰਹਿੰਦੀ ਆ। ਮਤਲਬ ਜਿੰਨੀ ਕੁ ਖਾਰਸ਼ ਜ਼ਿਆਦਾ ਹੁੰਦੀ ਹੈ ਨਾ ਉਹਨਾਂ ਦੇ, ਉਹ ਬਸ ਉਹੀ ਪੇਸ਼ੈਂਟ ਜਾਣ ਸਕਦਾ ਵਾ। ਜਿੰਨੀਆਂ ਲੇਡੀਜ਼ ਮੇਰੇ ਕੋਲੇ ਰੋਂਦੀਆਂ ਵਿਚਾਰੀਆਂ, ਕਹਿੰਦੀਆਂ ਨਾ ਵੀ ਸਾਨੂੰ ਪਤਾ ਜੀ ਸਾਡੇ ਕੀ ਹਾਲਾਤ ਨੇ, ਕਿੰਨੀ ਕ੍ਰਿਟੀਕਲ ਇਹ ਕੰਡੀਸ਼ਨ ਹੁੰਦੀ ਆ। ਪਰ ਇਸ ਚੀਜ਼ ਨੂੰ ਸਮਝਣਾ ਬਹੁਤ ਔਖਾ ਹੁੰਦਾ ਵਾ, ਪਰ ਅਸੀਂ ਇਸ ਚੀਜ਼ ਨੂੰ ਬਖੂਬੀ ਸਮਝਦੇ ਹਾਂ। ਆਯੁਰਵੇਦ ਦੇ ਵਿੱਚ ਤਾਂ ਆਪਣੇ ਪੰਜਾਹ ਸਾਲ, ਪੰਜ ਹਜ਼ਾਰ ਸਾਲ ਪਹਿਲਾਂ ਹੀ ਇਹਦੇ ਵਿੱਚ ਲਿਖਿਆ ਗਿਆ ਸੀਗਾ।
ਜੀ।
ਇਹ ਆਪਣੇ ਜਿਹੜੀਆਂ ਹੁਣ ਬਿਮਾਰੀਆਂ ਆ ਰਹੀਆਂ ਨੇ, ਆਪਣੇ ਤਾਂ ਗ੍ਰੰਥਾਂ ਦੇ ਵਿੱਚ ਪਹਿਲਾਂ ਹੀ ਲਿਖਿਆ ਪਿਆ ਸਾਰਾ ਕੁਝ ਵੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਖਾਣ ਪੀਣ ਨਾਲ ਲੋੜ ਪੈ ਸਕਦੀ।
ਤੁਹਾਨੂੰ ਇਹਦੀ ਲੋੜ ਪੈ ਸਕਦੀ ਦਵਾਈਆਂ ਦੀ।
ਆਪਣੇ ਕੋਲ ਤਾਂ ਦਵਾਈਆਂ ਦਾ ਉਪਚਾਰ ਪਹਿਲਾਂ ਹੀ ਆਪਣੇ ਕੋਲ ਪਿਆ ਵਾ ਵੀ ਹਾਂ, ਤੁਸੀਂ ਇਸ ਚੀਜ਼ ਦਾ ਉਪਚਾਰ ਆਪਾਂ ਇਸ ਤਰੀਕੇ ਨਾਲ ਕਰ ਸਕਦੇ ਹਾਂ।
ਹੂੰ ਜਿਵੇਂ ਕਿ ਹੁਣ ਆਪਾਂ ਫੀਮੇਲਸ ਦੀ ਗੱਲ ਕੀਤੀ ਕਿ ਫੀਮੇਲਸ ਦੀ ਡਿਜ਼ਾਇਰ ਜਿਹੜੀ ਖਤਮ ਹੋ ਜਾਂਦੀ ਹੈ, ਹੁਣ ਇਹ ਪ੍ਰੋਬਲਮ ਕੀ ਜੈਂਟਸ ਬੰਦਿਆਂ 'ਚ ਵੀ ਆਉਂਦੀ ਹੈ ਕਿ ਡਿਜ਼ਾਇਰ ਖਤਮ ਹੁੰਦੀ ਆ?
ਬਿਲਕੁਲ।
ਕਿਉਂਕਿ ਜੇਕਰ ਉਸ ਤੋਂ ਬਾਅਦ ਕੀ ਹੁੰਦੀ, ਡਾਈਵੋਰਸ ਤੱਕ ਗੱਲ ਚੱਲ ਗਈ ਜਾਂ ਫਿਰ ਐਕਸਟਰਾ ਮੈਰਿਟਲ ਅਫੇਅਰ ਚੱਲ ਪੈਂਦੇ ਆ, ਉਹ ਜ਼ਿਆਦਾ ਕਹਿ ਲਓ ਕਿ ਬਖੇੜਾ ਪੈ ਜਾਂਦਾ ਬੰਦੇ ਦੇ, ਇੱਕ ਇੱਕ ਲਾਈਫ ਖਰਾਬ ਹੋ ਜਾਂਦੀ ਕਿਸੇ ਨੇ, ਦੋ ਨਹੀਂ ਤਿੰਨ ਲਾਈਫ ਖਰਾਬ ਹੁੰਦੀਆਂ ਨੇ ਉਹਦੇ ਨਾਲ।
ਦੇਖੋ, ਮੈਂ ਇਹਦੇ ਵਿੱਚ ਦੋਨਾਂ ਪੱਖ ਨੂੰ ਰੱਖੂੰਗੀ।
ਹੂੰ
ਇਹਦੇ ਵਿੱਚ ਜੈਂਟਸ ਦਾ ਵੀ ਕਸੂਰ ਨਹੀਂ ਹੈਗਾ, ਕਿਉਂਕਿ ਲੇਡੀਜ਼ ਉਹਨਾਂ ਨੂੰ ਘਰੇ ਮਤਲਬ ਕਿ ਉਹਨਾਂ ਨਾਲ ਕੋਆਪਰੇਟ ਨਹੀਂ ਕਰਨਗੀਆਂ, ਜੈਂਟਸ ਨੇ ਆਪਣਾ ਕੁਛ ਨਾ ਕੁਛ ਦੇਖਣਾ।
ਹੂੰ ਹੂੰ
ਦੇਖੋ, ਲੇਡੀਜ਼ ਬਹੁਤ ਇੱਕ ਕਹਿ ਦਈਏ ਵੀ ਆਪਣੇ ਆਪ ਨੂੰ ਸੰਭਾਲਣ ਵਾਲੀ ਹੈਗੀ ਆ ਲੇਡੀਜ਼, ਆਪਣੇ ਆਪ ਦੇ ਵਿੱਚ ਹੀ ਇੱਕ ਕਹਿ ਦਈਏ ਵੀ ਯੋਧਾ ਹੁੰਦੀ ਹੈ ਇੱਕ ਲੇਡੀ, ਠੀਕ ਹੈ।
ਹੂੰ ਜੀ ਜੀ।
ਤੇ ਜੈਂਟਸ ਜੈਂਟਸ ਲੋਕਾਂ ਦੇ ਵਿੱਚ ਕੀ ਹੁੰਦਾ ਵਾ, ਮੈਂ ਉਹਨਾਂ ਨੂੰ ਗਲਤ ਨਹੀਂ ਕਹੂੰਗੀ, ਪਰ ਮੈਂ ਇਹ ਕਹਿੰਦੀ ਵੀ ਉਹਨਾਂ ਤੋਂ ਮਤਲਬ ਕੰਟਰੋਲ ਨਹੀਂ ਹੁੰਦਾ, ਇਸ ਕਰਕੇ ਉਹਨਾਂ ਦੇ ਜਿਹੜੇ ਐਕਸਟਰਾ ਅਫੇਅਰ ਕਹਿ ਦਈਏ ਆਪਾਂ, ਉਹ ਹੁੰਦੇ ਆ।
ਹੂੰ
ਉਹ ਕਿਉਂ ਹੁੰਦੇ ਆ? ਕਿਉਂਕਿ ਲੇਡੀਜ਼ ਦੇ ਵਿੱਚ ਜਿਹੜਾ ਲਕੋਰੀਆ ਹੁੰਦਾ, ਲੇਡੀਜ਼ ਆਪਦੇ ਆਪ ਤੋਂ ਹੀ ਉਸ ਚੀਜ਼ ਤੋਂ ਨਫ਼ਰਤ ਮੰਨਦੀ ਆ। ਉਹਨੂੰ ਆਪਦੇ ਆਪ ਤੋਂ ਇੰਨੀ ਘਿਰਣਾ ਆਉਂਦੀ ਆ ਵੀ ਮਤਲਬ ਉਹਦੇ ਹਸਬੈਂਡ ਕੋਲ ਨੇ ਤਾਂ ਉਹਦੇ ਕੋਲ ਖੜਨਾ ਹੀ ਕੀ ਆ। ਪਰ ਇਸ ਚੀਜ਼ ਨੂੰ ਮੈਂ ਕਹਿੰਦੀ ਆ ਵੀ ਘਬਰਾਓ ਨਾ, ਤੁਸੀਂ ਇਸ ਚੀਜ਼ ਦੀ ਮੈਡੀਸਨ ਲਓ। ਹਾਂ, ਜੈਂਟਸ ਨੂੰ ਪ੍ਰੋਬਲਮ ਹੈਗੀ ਆ, ਨਾਲ ਸਾਡੇ ਜੈਂਟਸ ਵੈਦ ਵੀ ਹੈਗੇ ਨੇਗੇ, ਤੁਸੀਂ ਗੱਲ ਕਰੋ ਸਾਡੇ ਨਾਲ ਤੇ ਸਾਡੇ ਜੈਂਟਸ ਵੈਦ ਵੀ ਬੈਠੇ ਨੇਗੇ ਇੱਥੇ, ਉਹਨਾਂ ਨੂੰ ਵੀ ਮੈਡੀਸਨ ਦੇਣਗੇ ਔਰ ਉਹ ਵੀ ਇੱਕ ਹਫ਼ਤੇ ਦੇ ਵਿੱਚ ਰਿਜ਼ਲਟ ਆਉਂਦਾ ਜੀ।
ਜੀ। ਯਾਨੀ ਕਿ ਤੁਹਾਨੂੰ ਜੇਕਰ
ਮਤਲਬ ਇੱਕ ਇੱਕ ਮਤਲਬ ਕਿ ਤੁਸੀਂ ਸਿੰਗਲ ਡੋਜ਼ ਦੇ ਨਾਲ ਉਹਨਾਂ ਦਾ ਰਿਜ਼ਲਟ ਆਉਂਦਾ।
ਮਤਲਬ ਕਿ ਤੁਹਾਨੂੰ ਅ, ਨਜ਼ਰ ਆ ਜਾਊਗਾ, ਨਜ਼ਰ ਆ ਜਾਊਗਾ। ਹੁਣ ਅੱਛਾ, ਇਹਦੇ ਵਿੱਚ ਕੀ ਹੁੰਦਾ ਕਿ ਹੁਣ ਅੱਜ ਕੱਲ ਕੀ ਆਈਵੀਐਫ ਬਹੁਤ ਜ਼ਿਆਦਾ ਚੱਲ ਗਿਆ, ਇਹ ਪਹਿਲਾਂ ਬਹੁਤ ਹੂੰ
ਬਿਲਕੁਲ ਜੀ, ਬਿਲਕੁਲ ਹੈਗੀ ਆ। ਮੈਡਮ, ਮੇਰੀ ਬੇਟੀ ਨੂੰ ਇਦਾਂ ਹੋ ਗਿਆ ਵੀ ਪੰਦਰਾਂ ਮਤਲਬ ਕਿ ਹਫਤਾ ਪਹਿਲਾਂ ਹੀ ਜਾਣੀ ਜਦੋਂ ਮੈਂਸੀ ਜਾਣੇ ਹੁੰਦੇ ਆ, ਇੱਕ ਹਫਤਾ ਪਹਿਲਾਂ ਉਹਨਾਂ ਨੂੰ ਲਕੋਰੀਆ ਸ਼ੁਰੂ ਹੋ ਜਾਂਦਾ ਵਾ।
ਹੂੰ
ਲਕੋਰੀਆ ਕੀ ਇੰਨਾ ਕੁ ਜ਼ਿਆਦਾ ਹੁੰਦਾ ਵੀ ਇਚਿੰਗ, ਮਤਲਬ ਖਾਰਸ਼ ਇੰਨੀ ਕੁ ਜ਼ਿਆਦਾ ਹੁੰਦੀ ਆ ਵੀ ਉਹ ਬੱਚੀਆਂ ਕਹਿੰਦੀਆਂ ਮੰਮਾ ਵੀ ਮਤਲਬ ਸਾਨੂੰ ਤਾਂ ਮਤਲਬ ਚਾਹੇ ਵੱਢ ਦੋ, ਮਤਲਬ ਆਪਣੇ ਅੰਡਰ ਪਾਰਟਸ ਇੰਨਾ ਪ੍ਰੋਬਲਮ ਹੁੰਦੀ ਹੈ, ਇੰਨੀ ਪ੍ਰੋਬਲਮ ਕ੍ਰੀਏਟ ਹੁੰਦੀ ਹੈ, ਬੱਚੀਆਂ ਤੋਂ ਵੀ ਬਰਦਾਸ਼ਤ ਨਹੀਂ ਹੁੰਦਾ ਹੈਗਾ ਕਿ ਉਹ ਗਰਮ ਪਾਣੀ ਨਾਲ ਧੋਈਏ, ਕਿ ਉਹਨੂੰ ਕਿੱਦਾਂ ਕਰੀਏ, ਕਿੱਦਾਂ ਵਾਸ਼ ਕਰੀਏ ਅਸੀਂ। ਤੇ ਆਪਣੀ ਮੈਡੀਸਨ ਨਾਲ ਖਾ ਕੇ ਆਪਣੀ ਉਹ ਵੀ ਲਕੋਰੀਆ ਵੀ ਆਪਾਂ ਦਸ ਦਿਨ ਦੇ ਵਿੱਚ ਹੀ ਕਿਉਰ ਕਰਦੇ ਆ, ਪਰ ਆ ਉਸਦੀ ਜੜ ਖਤਮ ਕਰਨ ਨੂੰ ਆਪਾਂ ਨੂੰ ਦੋ ਮਹੀਨੇ ਲੱਗ ਜਾਂਦੇ ਨੇ, ਪਰ ਤੁਸੀਂ ਦਸ ਦਿਨ ਦੇ ਵਿੱਚ ਪੂਰੀ ਫਰਕ ਫਰਕ ਕੀ, ਤੁਹਾਨੂੰ ਇੱਕ ਹਫ਼ਤੇ ਦੇ ਵਿੱਚ, ਇੱਕ ਖੁਰਾਕ ਦੇ ਵਿੱਚ ਤੁਹਾਨੂੰ ਫਰਕ ਨਜ਼ਰ ਆਏਗਾ।
ਹੂੰ ਫਰਕ ਨਜ਼ਰ ਆ ਜਾਏਗਾ।
ਤਾਂ ਪਿਛਲੀ ਵਾਰੀ ਟੌਪਿਕ ਤੇ ਆਪਾਂ ਬੋਲੇ ਸੀਗੇ ਵੀ ਇਹ ਜਨਾਨਾ ਕਮਜ਼ੋਰੀ।
ਜੀ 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 ਜੀ
ਜਿੰਨੀਆਂ ਕੁ ਮੈਨੂੰ ਡੇਲੀ ਕਾਲਾਂ ਆਉਂਦੀਆਂ ਨੇ, ਮੈਂ ਕਹਿੰਦੀ ਆ, ਮੈਂ ਹੈਰਾਨ ਹੁੰਨੀ ਆ ਇਸ ਗੱਲ ਤੇ ਵੀ ਇੰਨੀ ਜ਼ਿਆਦਾ ਸਮੱਸਿਆ ਇਹ ਵਧੀ ਹੋਈ ਆ ਵੀ ਇੰਨੀ ਕੁ ਜ਼ਿਆਦਾ ਕਾਲਾਂ ਆਉਂਦੀਆਂ ਨੇ ਮੈਡਮ ਜੀ, ਹਰੇਕ ਹਸਬੈਂਡ ਕਹਿੰਦੇ, ਮੈਡਮ ਜੀ ਦੇਖੋ, ਤੁਸੀਂ ਸਾਡੇ ਸਿਸਟਰ ਵਰਗੇ ਹੋ, ਪਰ ਮੇਰੀ ਵਾਈਫ ਨੂੰ ਠੀਕ ਕਰੋ, ਉਹਨਾਂ ਦਾ ਡਿਜ਼ਾਇਰ ਹੀ ਖਤਮ ਹੋ ਚੁੱਕੀ ਹੈ।
ਹੂੰ
ਮੈਂ ਕਹਿੰਦੀ ਹਾਂ ਹੈਰਾਨ, ਅੱਜ ਕੱਲ੍ਹ ਇੰਨਾ ਜਾਣੀ ਦੀ ਲੇਡੀਜ਼ ਦੇ ਵਿੱਚ ਇਹ ਆਮ ਹੋ ਚੁੱਕੀ ਹੈ ਇਹ ਗੱਲ ਵੀ ਅੱਗੇ ਕਹਿੰਦੇ ਸੀ, ਇੱਕ ਮੈਨੂੰ ਇੱਕ ਇੱਦਾਂ ਨਾ ਉਹ ਆਇਆ, ਕਮੈਂਟ ਆਇਆ, ਲੈ ਜੀ ਪਹਿਲਾਂ ਤਾਂ ਪਰਿਵਾਰ ਚਲਾਉਂਦੀ, ਉਹ ਮੂੰਹ ਬੰਦ ਕਰਕੇ ਪਰਿਵਾਰ ਚਲਾਉਂਦੀਆਂ ਸੀ, ਚਲਾਉਂਦੀਆਂ ਸੀ, ਪਰ ਹੁਣ ਦੇ ਸਮੇਂ ਦੇ ਵਿੱਚ ਜੇ ਆਪਾਂ ਨੂੰ ਪਰਮਾਤਮਾ ਨੇ ਇਹ ਗ੍ਰਸਤ ਜੀਵਨ ਬਖਸ਼ਿਆ ਵਾ ਤਾਂ ਉਸ ਨੂੰ ਮੰਨਣਾ ਵੀ ਜ਼ਰੂਰੀ ਆ।
ਹੂੰ
ਜ਼ਰੂਰੀ ਨਹੀਂ ਹੈ ਇਸ ਚੀਜ਼ ਨੂੰ ਵੀ ਆਪਾਂ ਗਲਤ ਪਾਸੇ ਹੀ ਲੈ ਕੇ ਜਾਣਾ ਵਾ, ਉਸ ਨੂੰ ਸਹੀ ਵੀ ਸਮਝੋ। ਜ਼ਰੂਰੀ ਨਹੀਂ ਹੁੰਦਾ ਹੈਗਾ ਵੀ ਇਸ ਚੀਜ਼ ਨੂੰ ਆਪਾਂ ਇਸ ਤਰੀਕੇ ਨਾਲ ਹੀ ਲੈਣਾ ਵਾ, ਵੀ ਤੁਸੀਂ ਇਹ ਗਲਤ ਨਜ਼ਰੀਏ ਨਾਲ ਹੀ ਲੈਣਾ।
ਹੂੰ
ਬਹੁਤ ਜੈਂਟਸ ਮੇਰੇ ਭਰਾ ਜਿਹੜੇ ਹੈਗੇ ਇਸ ਚੀਜ਼ ਨੂੰ ਸਮਝਦੇ ਨੇ, ਜਿਨ੍ਹਾਂ ਨੂੰ ਇਸ ਚੀਜ਼ ਨਾਲ ਜੂਝ ਰਹੇ ਨੇ, ਮੈਂ ਕਹਿੰਦੀ ਆ ਵੀ ਉਹਨਾਂ ਦੀਆਂ ਵਾਈਫਸ ਨੂੰ ਲੈ ਕੇ ਉਹ ਚਿੰਤਤ ਨੇ ਵਿਚਾਰੀਆਂ। ਵਾਈਫ ਵੀ ਕਈ ਮਤਲਬ ਕਿ ਮੈਨੂੰ ਕਾਲ ਕਰਦੀਆਂ, ਕਈ ਹਸਬੈਂਡ ਤੋਂ ਮਤਲਬ ਕਿ ਡਰ ਕੇ ਕਾਲ ਕਰਦੀਆਂ ਨੇ, ਜੀ ਪਲੀਜ਼ ਮਤਲਬ ਕਿ ਮੈਡਮ ਮੇਰੇ ਹਸਬੈਂਡ ਨੂੰ ਨਾ ਦੱਸਿਓ ਜਾਂ ਮੈਨੂੰ ਇੱਦਾਂ ਮੈਨੂੰ ਮੈਡੀਸਨ। ਕਈ ਇੱਦਾਂ ਦੇ ਹੈਗੇ ਵੀ ਆ ਜਿਹੜੇ ਸਮਝਦਾਰ ਨੇ, ਦਵਾਈ ਦਵਾਉਂਦੇ ਆ।
ਹੂੰ
ਔਰ ਵਾਈਫ ਵੀ ਵਿਚਾਰੀਆਂ ਜਿਹੜੀਆਂ ਲੇਡੀਜ਼ ਇੰਨੀਆਂ ਕੁ ਘਿਰੀਆਂ ਹੋਈਆਂ, ਮੈਂ ਹੁਣ ਵੀ ਕਹਿੰਦੀ ਆ, ਠੀਕ ਆ, ਤੁਸੀਂ ਡਰੋ ਨਾ, ਅੱਗੇ ਆਓ, ਤੁਸੀਂ ਮੈਡੀਸਨ ਇਸ ਚੀਜ਼ ਦੀ ਲਓ। ਬਾਕੀ ਤੁਹਾਨੂੰ ਵਾਈਟ ਡਿਸਚਾਰਜ ਦੀ ਜਿਹੜੀ ਪ੍ਰੋਬਲਮ ਆ, ਇਸ ਚੀਜ਼ ਨੂੰ ਕਲੀਅਰ ਕਰਨ ਲਈ ਆਪਣੇ ਕੋਲੇ ਸਿਰਫ ਦਸ ਦਿਨ ਦੇ ਉਪਚਾਰ ਦੇ ਨਾਲ, ਆਪਣੀ ਮੈਡੀਸਨ ਦੇ ਨਾਲ ਤੁਸੀਂ ਠੀਕ ਹੋ ਸਕਦੇ ਹੋ, ਤਾਂ ਮੈਡੀਸਨ ਲਓ। ਬਾਕੀ ਦੂਸਰੀ ਗੱਲ, ਆਪਣੀਆਂ ਬੇਟੀਆਂ ਨੂੰ ਵੀ ਇਹੋ, ਹੁਣ ਜੇ ਤੁਸੀਂ ਇਸ ਚੀਜ਼ ਨੂੰ ਕਵਰ ਕਰ ਲਓਗੇ, ਜਿੱਦਾਂ ਪੀਸੀਓਡੀ ਜਾਂ ਪੀਸੀਓਐਸ ਦੇ ਵਿੱਚ ਆਪਾਂ ਕਹਿੰਦੇ ਆ ਵੀ ਲਕੋਰੀਆ ਵਾ, ਜੇ ਤੁਸੀਂ ਇਸ ਚੀਜ਼ ਨੂੰ ਪਹਿਲਾਂ ਹੀ ਡਾਇਗਨੋਸ ਕਰਾ ਕੇ ਮੈਡੀਸਨ ਲੈ ਲਓਗੇ ਤਾਂ ਚੰਗੇ ਰਹੋਗੇ।
ਹੂੰ।
ਨਹੀਂ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਨਹੀਂ ਦੇ ਚਾਹੁੰਦੇ ਸੋਚ ਸਕਦੀ ਹੈਗੀ, ਮੈਨੂੰ ਨਹੀਂ ਲੱਗਦਾ ਹੈਗਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਬੱਚਿਆਂ ਦੀ ਪ੍ਰੋਬਲਮ ਨਹੀਂ ਆਊਗੀ, ਕਿਉਂਕਿ ਹੁਣ ਹੀ ਆ ਰਹੀ ਹੈ ਪ੍ਰੋਬਲਮ, ਹੁਣ ਹੀ ਬੱਚਿਆਂ ਦੇ ਵਿੱਚ। ਅੱਗੇ ਅਠਾਈ ਸਾਲ ਦੇ ਵਿੱਚ ਮੈਨੂੰ ਦੱਸੋ ਪਹਿਲਾਂ ਕਿੰਨਾਂ ਨੂੰ ਪ੍ਰੋਬਲਮ ਹੁੰਦੀ ਸੀਗੀ ਵੀ ਬੱਚਾ।